ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਸਰੋਤਿਆਂ ਦਾ, ਪੰਜਾਬੀਆਂ ਦਾ, ਦੇਸ਼ ਵਾਸੀਆਂ ਦਾ ਅਤੇ ਸਾਡੇ ਚੈਨਲ ਤੇ 24 ਸਬਸਕ੍ਰਾਈਬਰ ਨੇ, ਤਾਂ ਉਹਨਾਂ ਦਾ ਸਾਡੇ ਪੰਜਾਬੀ ਚੈਨਲ ਕਲਮ ਦੀਆਂ ਕੌੜੀਆਂ ਪਰ ਸੱਚੀਆਂ ਗੱਲਾਂ ਦੇ ਵਿੱਚ ਸਵਾਗਤ ਹੈ। ਨਿਵੇਦਨ ਕਰੂੰਗਾ ਕਿ ਸਾਰੇ ਹੀ ਸਾਥੀ ਜੋ ਚੈਨਲ ਤੇ ਪਹਿਲੀ ਵਾਰ ਆਏ ਹਨ ਤੇ ਵੀਡੀਓ ਦੇਖ ਰਹੇ ਹਨ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਸਾਥੀਓ। ਤਾਂ ਇੱਕ ਛੋਟੀ ਜਿਹੀ ਸਿੱਖਿਆਦਾਇਕ ਕਹਾਣੀ ਹੈ ਸਾਥੀਓ। ਆਪਣੇ ਸਮਾਜ ਦੇ ਵਿੱਚ ਕੁਝ ਲੋਕ ਇਹੋ ਜਿਹੇ ਹੁੰਦੇ ਹਨ ਜੋ ਆਪਣੀ ਗੁਦੜੀ ਤੋਂ ਉੱਪਰ ਪੈਰ ਪਸਾਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਆਪਣੇ ਸਮਾਜ ਤੋਂ ਬਾਹਰ ਉੱਠ ਕੇ ਹੋਰ ਇਹੋ ਜਿਹੇ ਲੋਕਾਂ ਦੀ ਨਕਲ ਕਰਨਾ ਚਾਹੁੰਦੇ, ਉਹਨਾਂ ਵਰਗਾ ਬਣਨਾ ਚਾਹੁੰਦੇ ਹਨ, ਜੋ ਕਿ ਬਿਲਕੁਲ ਇੰਪੋਸੀਬਲ ਹੈ। ਤਾਂ ਜੋ ਕੰਮ ਨਹੀਂ ਕਰ ਸਕਦੇ, ਉਹ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਉਹ ਕੰਮ ਕਰਨ ਵਾਸਤੇ ਉਹ ਚਾਪਲੂਸੀਆਂ ਵੀ ਕਰਦੇ ਹਨ ਦੂਸਰੇ ਲੋਕਾਂ ਦੀਆਂ। ਤਾਂ ਇਸੇ ਤਰ੍ਹਾਂ ਦੀ ਇੱਕ ਕਹਾਣੀ ਤੁਹਾਡੀ ਜੋ ਹਾਜ਼ਰੀ ਵਿੱਚ ਪੇਸ਼ ਕਰਨ ਲੱਗਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸਾਥੀਓ। ਇਹ ਕਹਾਣੀ ਹੈ ਇੱਕ ਸਮੁੰਦਰ, ਜੋ ਤਲਾਬ ਹੈ ਜੰਗਲ ਦੇ ਵਿੱਚ, ਉੱਥੇ ਕਾਫੀ ਸਾਰੇ ਜੋ ਹੰਸ ਰਹਿੰਦੇ ਸੀ ਤੇ ਉੱਤੇ ਤਲਾਬ ਦੇ ਉੱਤੇ ਕਾਂ ਵੀ ਰਹਿੰਦੇ ਸੀ। ਤੇ ਇੱਕ ਕਾਂ ਦੇ ਮਨ ਦੇ ਵਿੱਚ ਲਾਲਚ ਆਇਆ ਕਿ ਹੰਸ ਪਾਣੀ ਦੇ ਉੱਤੇ ਵੀ ਚੱਲਦੇ ਹਨ, ਤੈਰਦੇ ਹਨ ਅਤੇ ਇਹ ਧਰਤੀ ਦੇ ਉੱਤੇ ਚੱਲਦੇ ਵੀ ਬਹੁਤ ਸੋਹਣੇ ਲੱਗਦੇ ਹਨ, ਇਹਨਾਂ ਦੀ ਚਾਲ ਵੀ ਬਹੁਤ ਸੋਹਣੀ ਹੈ ਅਤੇ ਜਦੋਂ ਜੀਅ ਕਰਦਾ ਇਹ ਥੋੜ੍ਹਾ ਉੱਡ ਵੀ ਲੈਂਦੇ ਹਨ। ਤਾਂ ਕਾਂ ਨੇ ਸੋਚਿਆ ਕਿ ਮੈਨੂੰ ਉੱਡਣਾ ਤਾਂ ਆਉਂਦਾ ਹੈ, ਪਰ ਪਾਣੀ ਦੇ ਵਿੱਚ ਮੈਂ ਤੈਰ ਤਾਂ ਨਹੀਂ ਸਕਦਾ। ਤੇ ਜਿਵੇਂ ਧਰਤੀ ਦੇ ਉੱਤੇ ਹੰਸ ਚੱਲਦੇ ਹਨ ਤੇ ਉਹਨਾਂ ਦੀ ਚਾਲ ਬਹੁਤ ਸੋਹਣੀ ਹੈ ਤੇ ਮੈਨੂੰ ਉੱਦਾਂ ਦੀ ਚਾਲ ਨਹੀਂ ਆਉਂਦੀ, ਤਾਂ ਉਹਦੇ ਮਨ ਵਿੱਚ ਲਾਲਚ ਹੈ ਕਿ ਕਿਉਂ ਨਾ ਮੈਂ ਹੰਸਾਂ ਵਾਲੀ ਚਾਲ ਸਿੱਖ ਲਵਾਂ ਅਤੇ ਤੈਰਨਾ ਸਿੱਖ ਲਵਾਂ ਪਾਣੀ ਦੇ ਵਿੱਚ। ਤਾਂ ਉਹ ਇੱਕ ਹੰਸ ਨੂੰ ਆਪਣੇ ਕੋਲ ਬੁਲਾ ਕੇ ਉਹਦੇ ਨਾਲ ਗੱਲਬਾਤ ਕਰਦਾ ਹੈ। ਤਾਂ ਹੰਸ ਕਹਿੰਦਾ ਹੈ ਕਿ ਭਰਾਵਾ, ਕੁਦਰਤ ਨੇ ਜਿਸ ਤਰ੍ਹਾਂ ਦਾ ਸਾਨੂੰ ਬਣਾਇਆ ਹੈ, ਉਸ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਤੂੰ ਸਿਆਣਾ ਬਣ, ਇੱਦਾਂ ਦੀ ਗਲਤੀ ਨਾ ਕਰ, ਨੁਕਸਾਨ ਕਰਵਾ ਬੈਠੇਂਗਾ। ਬੜੀ ਕੋਸ਼ਿਸ਼ ਕਰਦਾ ਹੈ ਸਮਝਾਉਣ ਦੀ, ਪਰ ਕਾਂ ਜਿਹੜਾ ਹੈ ਉਹ ਇੱਕ ਬੇਈਮਾਨ ਹੁੰਦਾ ਹੈ। ਉਹ ਆਪਣੇ ਸਾਥੀਆਂ ਨਾਲੋਂ ਵੀ ਟੁੱਟ ਕੇ, ਉਹਨਾਂ ਨੂੰ ਵੀ ਧੋਖਾ ਦੇ ਕੇ ਹੰਸਾਂ ਦੇ ਗਰੋਹ ਦੇ ਵਿੱਚ ਇੱਕ ਹੰਸ ਨੂੰ ਪੱਟ ਕੇ ਅਤੇ ਉਹਨੂੰ ਕਹਿੰਦਾ ਕਿ ਤੂੰ ਮੈਨੂੰ ਸਿਖਾ। ਉਹ ਬਹੁਤ ਸਿਖਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਕਹਿੰਦਾ ਹੈ ਕਿ ਤੂੰ ਨਾ ਇਹ ਕੰਮ ਦੇ ਵਿੱਚ ਪੈ, ਤੇਰੇ ਵੱਸ ਦਾ ਕੰਮ ਇਹ ਨਹੀਂ ਹੈਗਾ। ਪਰ ਸਾਥੀਓ, ਉਸ ਤੋਂ ਚੋਰੀਓਂ ਉਹ ਉਹਨਾਂ ਦਾ ਪਿੱਛਾ ਕਰਦੇ ਕਰਦੇ ਉਹਨਾਂ ਦੀ ਚਾਲ ਦੀ ਕਾਪੀ ਕਰਨਾ ਚਾਹੁੰਦਾ ਹੈ ਅਤੇ ਹੌਲੀ ਹੌਲੀ ਉਹ ਆਪਣੀ ਚਾਲ ਵੀ ਭੁੱਲ ਗਿਆ, ਜਿਹੜੀ ਆਪਣੀ ਚਾਲ ਸੀ ਉਹਦੀ, ਉਹ ਭੁੱਲ ਗਿਆ ਅਤੇ ਕੁਛ ਚਾਲ ਜੋ ਹੰਸਾਂ ਵਾਂਗ ਉਹ ਚੱਲਣ ਦੀ ਕੋਸ਼ਿਸ਼ ਕਰਦਾ ਸੀਗਾ, ਤਾਂ ਉਹਦੇ ਵਿੱਚ ਉਹ ਆਪਣੀ ਚਾਲ ਭੁੱਲਣ ਦੇ ਨਾਲ ਨਾਲ ਜੋ ਹੰਸਾਂ ਦੀ ਚਾਲ ਸੀਗੀ ਅਤੇ ਉਹਨੂੰ ਵੀ ਚੰਗੀ ਤਰ੍ਹਾਂ ਨਾ ਸਿੱਖ ਸਕਿਆ। ਹੁਣ ਉਹ ਹੰਸਾਂ ਦੀ ਵੀ ਚਾਲ ਚੰਗੀ ਤਰ੍ਹਾਂ ਨਹੀਂ ਚੱਲ ਸਕਦਾ ਅਤੇ ਆਪਣੀ ਜਿਹੜੀ ਕਾਵਾਂ ਵਾਲੀ ਚਾਲ ਹੈ, ਉਹ ਵੀ ਨਹੀਂ ਚੱਲ ਸਕਦਾ। ਤਾਂ ਪਾਣੀ ਦੇ ਵਿੱਚ ਜਾਂਦਾ ਹੈ ਤੈਰਨ ਲਈ, ਤੇ ਉੱਥੇ ਸਾਥੀਓ ਡੁੱਬਣ ਲੱਗਦਾ ਹੈ, ਕਿਉਂਕਿ ਹੰਸਾਂ ਦੇ ਪੈਰਾਂ ਵਿੱਚ ਕੁਦਰਤ ਨੇ ਜੋ ਇੱਕ ਲੇਅਰ ਲਗਾਈ ਹੋਈ ਹੈ ਮਾਸ ਦੀ, ਤਾਂ ਉਸ ਨੂੰ ਚੱਪੂ ਦੇ ਆਕਾਰ ਦੇ ਵਿੱਚ ਜੋ ਹੰਸ ਯੂਜ ਕਰਕੇ ਪਾਣੀ ਦੇ ਉੱਪਰ ਤੈਰਦੇ ਨੇ ਅਤੇ ਚੱਲਦੇ ਨੇ ਅੱਗੇ, ਤਾਂ ਉਹ ਕਾਂ ਦੇ ਪੈਰਾਂ ਵਿੱਚ ਨਹੀਂ ਹੈਗੀ ਅਤੇ ਇੱਦਾਂ ਦੇ ਉਹਦੇ ਇੰਨੇ ਪੰਖ ਨਹੀਂ ਕਿ ਪਾਣੀ ਦੇ ਵਿੱਚੋਂ ਸਿੱਧਾ ਉਡਾਰੀ ਮਾਰ ਕੇ ਉੱਡ ਸਕਣ। ਤਾਂ ਕਾਂ ਡੁੱਬਣ ਲੱਗਦਾ ਹੈ ਤਾਂ ਹੰਸ ਉਸ ਨੂੰ ਕਿਵੇਂ ਨਾ ਕਿਵੇਂ ਦੋਸਤੀ ਕਰਕੇ ਬਾਹਰ ਕੱਢ ਦਿੰਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਕਾਂ ਹੈ, ਆਪਣੀ ਜਿਹੜੀ ਉਸਦੀ ਚਾਲ ਹੈ ਉਹ ਭੁੱਲ ਜਾਂਦਾ ਹੈ ਅਤੇ ਹੰਸਾਂ ਵਾਲੀ ਚਾਲ ਉਹ ਸਿੱਖ ਨਹੀਂ ਸਕਦਾ। ਅਤੇ ਹੁਣ ਨਾ ਤਾਂ ਉਹਨੂੰ ਕਾਂ ਨੇੜੇ ਲਾਉਂਦੇ ਹਨ, ਕਿਉਂਕਿ ਉਹ ਕਾਵਾਂ ਵਾਲੀ ਚਾਲ ਭੁੱਲ ਚੁੱਕਿਆ ਹੈ। ਉੱਡਣਾ ਵੀ ਥੋੜ੍ਹਾ ਮੋਟਾ ਉਹ ਭੁੱਲ ਚੁੱਕਿਆ ਹੈ। ਕਾਫੀ ਦਿਨ ਹੋ ਗਏ ਸੀ ਹੰਸਾਂ ਦੀ ਨਕਲ ਕਰਦੇ, ਉੱਡਣਾ ਵੀ ਭੁੱਲ ਗਿਆ ਅਤੇ ਆਪਣੀ ਚਾਲ ਵੀ ਭੁੱਲ ਗਿਆ, ਹੰਸਾਂ ਵਾਲੀ ਚਾਲ ਉਹ ਸਿੱਖ ਨਾ ਸਕਿਆ। ਤਾਂ ਸਾਥੀਓ, ਦੋਏ ਪਾਸੋਂ ਰਹਿ ਗਿਆ, ਨਾ ਤਾਂ ਉਹ ਕਾਵਾਂ ਦੀ ਚਾਲ ਚੱਲ ਸਕਦਾ ਅਤੇ ਨਾ ਹੀ ਹੰਸਾਂ ਦੀ ਚਾਲ ਸਿੱਖ ਸਕਿਆ। ਹੁਣ ਉਹ ਕਾਵਾਂ ਦੇ ਨੇੜੇ ਜਾਂਦਾ ਤਾਂ ਕਾਂ ਉਸ ਨੂੰ ਆਪਦੇ ਨੇੜੇ ਨਹੀਂ ਲਾਉਂਦੇ ਅਤੇ ਹੰਸਾਂ ਦੇ ਨੇੜੇ ਜਾਂਦਾ ਤਾਂ ਹੰਸ ਵੀ ਉਸ ਨੂੰ ਆਪਦੇ ਨੇੜੇ ਨਹੀਂ ਲਾਉਂਦੇ। ਅਤੇ ਹੁਣ ਉਹਨਾਂ ਦੇ ਆਲੇ ਦੁਆਲੇ ਜਿਹੜਾ ਭਟਕਦਾ ਫਿਰਦਾ ਹੈ, ਧੱਕੇ ਖਾਂਦਾ ਫਿਰਦਾ ਹੈ, ਤਾਂ ਉਹਨੂੰ ਕੋਈ ਵੀ ਨੇੜੇ ਨਹੀਂ ਲਾਉਂਦਾ। ਤਾਂ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਇਹੀ ਮਿਲਦੀ ਹੈ ਕਿ ਸਾਥੀਓ, ਜੋ ਭਗਵਾਨ ਨੇ, ਰੱਬ ਨੇ ਆਪਾਂ ਨੂੰ ਰੂਪ ਦਿੱਤਾ ਹੈ, ਆਪਾਂ ਨੂੰ ਟੈਲੈਂਟ ਦਿੱਤਾ, ਉਸੇ ਟੈਲੈਂਟ ਨੂੰ ਆਪਾਂ ਸਿੱਖ ਕੇ ਅੱਗੇ ਵਧੀਏ ਅਤੇ ਆਪਣਾ ਜੀਵਨ ਸਫਲ ਬਣਾਈਏ। ਦੂਜਿਆਂ ਦੀ ਨਕਲ ਕਰਨ ਨਾਲੋਂ ਆਪਣੇ ਟੈਲੈਂਟ ਨੂੰ ਨਿਖਾਰੀਏ। ਅਤੇ ਜੋ ਵਿੱਚ ਵਿਚਾਲੇ ਦੇ ਲੋਕ ਹਨ, ਉਹ ਇਸੇ ਤਰ੍ਹਾਂ ਨਾ ਇੱਧਰ ਦੇ ਰਹਿੰਦੇ ਹਨ ਤਾਂ ਨਾ ਉੱਧਰ ਦੇ ਰਹਿੰਦੇ ਹਨ। ਉਹ ਐਵੇਂ ਹੀ ਧੱਕੇ ਖਾਂਦੇ ਦੁਨੀਆ ਤੋਂ ਆਪਣੀ ਬੇਇੱਜ਼ਤੀ ਕਰਵਾਉਂਦੇ ਰਹਿੰਦੇ ਹਨ। ਤਾਂ ਵੀਡੀਓ ਚੰਗੀ ਲੱਗੇ ਸਾਥੀਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਸਾਥੀਓ। ਧੰਨਵਾਦ, ਸਤਿ ਸ੍ਰੀ ਅਕਾਲ।